ਰਾਜਾ ਭੀਮ ਚੰਦ ਕਹਿਲੂਰੀਆ। ਰਾਜਾ ਭੀਮ ਚੰਦ ਕਹਿਲੂਰੀਆ ਬਾਰੇ ਪਹਿਲਾਂ ਬਹੁਤ ਕੁਝ ਲਿਖਿਆ ਜਾ ਚੁੱਕਾ ਹੈ। ਇਸ ਨੇ ਗੁਰੂ ਘਰ ਨਾਲ ਈਰਖਾ ਕੀਤੀ ਅਤੇ ਰਾਜਾ ਫਤਿਹ ਸ਼ਾਹ ਦੇ ਘਰ ਜਾ ਕੇ ਰਾਜਿਆਂ ਨੂੰ ਚੁੱਕ ਕੇ ਭੰਗਾਣੀ ਦਾ ਯੁੱਧ ਲੜਿਆ, ਜਿਸ ਵਿੱਚ ਰਾਜਿਆਂ ਨੂੰ ਹਾਰ ਹੋਈ ਤੇ ਭੀਮ ਚੰਦ ਧੌਣ ਭਨਾ ਕੇ ਘਰ ਆ ਗਿਆ। ਸਤਿਗੁਰ ਜੀ ਅਨੰਦਪੁਰ ਆ ਗਏ। ਅਨੰਦਪੁਰ ਰਿਆਸਤ ਕਹਿਲੂਰ ਵਿੱਚ ਸੀ। ਇਸ ਰਾਜ ਦੀਆਂ ਪਹਾੜੀਆਂ ਨਾਲ ਸਨ। ਉਹਨਾਂ ਪਹਾੜੀਆਂ ਵਿੱਚ ਹਰਿਆ ਘਾਹ ਤੇ ਬਾਲਣ ਸੀ। ਲਾਗੇ ਦੀ ਵਸੋਂ ਵਿੱਚੋਂ ਅਨੇਕਾਂ ਚੀਜ਼ਾਂ ਮਿਲਦੀਆਂ ਸਨ। ਅਨੰਦਪੁਰ ਵਿੱਚ ਸਿੱਖਾਂ ਦੀ ਵਸੋਂ ਬਹੁਤ ਹੋ ਗਈ। ਉਹ ਘਾਹ, ਬਾਲਣ ਤੇ ਹੋਰ ਵਸਤੂਆਂ ਲੈਣ ਵਾਸਤੇ ਕਹਿਲੂਰ ਰਾਜ ਦੇ ਪਿੰਡਾਂ ਵਿੱਚ ਜਾਂਦੇ ਤੇ ਮੁੱਲ ਦੇ ਕੇ ਲੈ ਆਉਂਦੇ। ਜੇ ਕੋਈ ਮੁੱਲ ਵਸਤੂ ਨਾ ਦਿੰਦਾ ਤਾਂ ਮਾਰ ਧਾੜ ਵੀ ਕਰ ਲੈਂਦੇ। ਉਹ ਪਹਾੜੀਏ ਜਾ ਕੇ ਆਪਣੇ ਰਾਜੇ ਭੀਮ ਚੰਦ ਕੋਲ ਕੁਰਲਾਏ। ਭੀਮ ਚੰਦ ਦੰਦ ਭਨਾ ਬੈਠਾ ਸੀ। ਉਸ ਨੂੰ ਹੌਸਲਾ ਨਹੀਂ ਸੀ ਪੈਂਦਾ ਕਿ ਉਹ ਅਨੰਦਪੁਰ ਤੇ ਚੜ੍ਹਾਈ ਕਰੇ। ਉਸ ਨੂੰ ਇਹ ਡਰ ਸੀ ਕਿ ਜੇਕਰ ਉਸ ਇਕੱਲੇ ਨੇ ਲੜਾਈ ਸ਼ੁਰੂ ਕਰ ਲਈ ਤਾਂ ਰਾਜ ਨਾ ਖੁਹਾ ਬੈਠੇ। ਜਿਹੜਾ ਸਤਿਗੁਰ ਬਹੁਤਿਆਂ ਰਾਜਿਆਂ ਕੋਲੋਂ ਨਹੀਂ ਹਾਰਿਆ, ਉਹ ਇਕੱਲੇ ਕੋਲੋਂ ਕਿਵੇਂ ਹਾਰ ਸਕਦਾ ਹੈ? ਆਖਰ ਭੀਮ ਚੰਦ ਨੇ ਆਪਣੇ ਵਜ਼ੀਰਾਂ ਨੂੰ ਸੱਦਿਆ, ਉਹਨਾਂ ਕੋਲੋਂ ਸਲਾਹ ਪੁੱਛੀ ਕਿ ਉਹ ਕੀ ਕਰੇ। ਪਰਮਾਨੰਦ ਨੇ ਤਾਂ ਉਲਟੀ ਮੱਤ ਹੀ ਦਿੱਤੀ, ਪਰ ਬਿਸ਼ਨ ਚੰਦ ਨੇ ਕਿਹਾ, ਨੀਤੀ ਇਹ ਨਹੀਂ ਆਖਦੀ ਕਿ ਤਕੜੇ ਵੈਰੀ ਨਾਲ ਮੱਥਾ ਲਾ ਕੇ ਆਪਣੇ ਆਪ ਨੂੰ ਬਰਬਾਦ ਕੀਤਾ ਜਾਵੇ। ਸਤਿਗੁਰ ਜੀ ਨੂੰ ਸਾਧੂ ਹੀ ਨਹੀਂ ਸਮਝਣਾ ਚਾਹੀਦਾ। ਭਾਵੇਂ ਉਹਨਾਂ ਕੋਲ ਬਹੁਤੀ ਧਰਤੀ ਨਹੀਂ, ਪਰ ਰਾਜਸੀ ਬਲ ਉਹਨਾਂ ਕੋਲ ਬਹੁਤ ਹੈ। ਉਹਨਾਂ ਨੂੰ ਭੇਟਾ ਦੇ ਰੂਪ ਵਿੱਚ ਲੱਖਾਂ ਰੁਪਏ ਮਾਮਲਾ ਮਿਲਦਾ ਹੈ। ਹਜ਼ਾਰਾਂ ਮੁਰੀਦ ਮੁਫਤ ਦੇ ਸਿਪਾਹੀ ਹਨ। ਉਹ ਸਤਿਗੁਰ ਜੀ ਦੇ ਬਦਲੇ ਜਾਨਾਂ ਵਾਰਨ ਨੂੰ ਤਿਆਰ ਰਹਿੰਦੇ ਹਨ। ਉਹਦੇ ਦਰਬਾਰ ਵਿੱਚ ਜੋ ਕੁਝ ਹੁੰਦਾ ਹੈ, ਉਹ ਕੁਝ ਮੁਗਲ ਸਮਰਾਟ ਦੇ ਦਰਬਾਰ ਵਿੱਚ ਵੀ ਨਹੀਂ ਹੁੰਦਾ। ਮੈਂ ਤਾਂ ਇਹ ਸਲਾਹ ਦਿੰਦਾ ਹਾਂ ਕਿ ਉਹਨਾਂ ਨਾਲ ਸਮਝੌਤਾ ਕਰ ਲਵੋ ਤੇ ਅਮਨ ਨਾਲ ਆਪ ਵਸੋ ਤੇ ਉਹਨਾਂ ਨੂੰ ਵਸਣ ਦੇਵੋ। ਜੋ ਆਨੰਦ ਪ੍ਰੇਮ ਵਿੱਚ ਹੈ, ਉਹ ਵੈਰ ਵਿੱਚ ਨਹੀਂ। ਇਹ ਸੁਣ ਕੇ ਰਾਜਾ ਭੀਮ ਚੰਦ ਕਹਿਣ ਲੱਗਾ, ਤੁਸਾਂ ਦਾ ਮਤਲਬ ਹੈ ਕਿ ਮੈਂ ਇੰਨਾ ਮੰਨਾਂ, ਉਹਨਾਂ ਦਾ ਦਾਸ ਹੋ ਕੇ ਆਪਣੀ ਰਾਜਸੀ ਸਤਿਕਾਰ ਨੂੰ ਗੁਆ ਬੈਠਾਂ। ਇਹ ਮੈਥੋਂ ਨਹੀਂ ਹੋ ਸਕਦਾ ਕਿ ਮੈਂ ਇੱਕ ਸਾਧੂ ਦੇ ਤਰਲੇ ਕੱਢਾਂ। ਵਜ਼ੀਰ ਬਿਸ਼ਨ ਦਾਸ, ਹੇ ਰਾਜਨ, ਇਹ ਆਪ ਨੂੰ ਭੁਲੇਖਾ ਹੈ। ਆਤਮਾ ਤੋਂ ਵੈਰ ਭਾਵ ਦੂਰ ਕਰਕੇ ਸੋਚੋ ਤਾਂ ਤੁਸਾਂ ਨੂੰ ਪਤਾ ਲੱਗੇ ਕਿ ਇਹ ਇੱਕ ਸਾਧੂ ਨਹੀਂ, ਸਗੋਂ ਵਿਸ਼ਨੂੰ ਅਵਤਾਰ ਹਨ। ਦੀਨ ਤੇ ਦੁਨੀਆ ਦੇ ਮਾਲਕ ਆਪ ਪਰਮੇਸ਼ਰ ਹਨ। ਉਹ ਮਹਾਕਰਾਮਾਤੀ ਹਨ। ਰਿੱਧੀਆਂ ਤੇ ਸਿੱਧੀਆਂ ਉਹਨਾਂ ਦੇ ਚਰਨਾਂ ਦੀਆਂ ਦਾਸੀਆਂ ਹਨ। ਐਸੇ ਮਹਾਤਮਾ ਪਰਮੇਸ਼ਰ ਦੇ ਸੇਵਕਾਂ ਅੱਗੇ ਨਿਉਂਦਿਆਂ ਕੋਈ ਹਰਜ ਨਹੀਂ। ਵੱਡੇ ਵੱਡੇ ਰਾਜੇ ਮਹਾਰਾਜੇ ਤੇ ਬਾਬਰ, ਹੁਮਾਯੂੰ ਤੇ ਅਕਬਰ ਜੈਸੇ ਬਾਦਸ਼ਾਹ ਇਸ ਸਤਿਗੁਰ ਨਾਨਕ ਦੇਵ ਜੀ ਦੀ ਗੁਰਗੱਦੀ ਅੱਗੇ ਨਮਸਕਾਰਾਂ ਕਰਦੇ ਰਹੇ।
ਪ੍ਰਸ਼ਾਦੀ ਹਾਥੀ ਵੀ ਤਾਂ ਰਾਜੇ ਨੇ ਪੇਸ਼ ਕੀਤਾ ਹੈ। ਨਾ ਤੁਸਾਂ ਦਾ ਕੁੜਮ ਰਾਜੇ ਫਤਿਹ ਸ਼ਾਹ ਨੇ ਦੇਖਿਓ, ਮੁੜ ਕੇ ਸਤਿਗੁਰ ਜੀ ਨਾਲ ਮਿੱਤਰਤਾ ਗੰਢ ਲਈ ਹੈ। ਰਾਜਾ ਮੇਦਨੀ ਪ੍ਰਕਾਸ਼ ਸੇਵਕ ਹੈ। ਐਸੇ ਮਹਾਂਪੁਰਖ ਦੇ ਪਾਸ ਜਾਣਾ ਨਿਰਾਦਰ ਨਹੀਂ, ਸਗੋਂ ਸ਼ਾਨ ਹੈ। ਕੁਝ ਦੇਣਾ ਨਹੀਂ ਪੈਂਦਾ, ਸਗੋਂ ਬਹੁਤ ਕੁਝ ਪ੍ਰਾਪਤ ਕਰੀਦਾ ਹੈ। ਮੇਰੇ ਆਖੇ ਲੱਗੋ, ਉਹਨਾਂ ਨਾਲ ਸਮਝੌਤਾ ਕਰੋ। ਬਸ ਸਮਝੌਤੇ ਵਿੱਚ ਲਾਭ ਹੈ ਤੇ ਵੈਰ ਵਿੱਚ ਨੁਕਸਾਨ। ਸਿਆਣੇ ਵਜ਼ੀਰ ਦੇ ਇਹ ਬਚਨ ਸੁਣ ਕੇ ਰਾਜਾ ਭੀਮ ਚੰਦ ਸੋਚੀਂ ਪੈ ਗਿਆ। ਉਸ ਨੇ ਸੋਚ ਕੇ ਇਉਂ ਪੁੱਛਿਆ, ਫਿਰ ਮੈਨੂੰ ਕੀ ਕਰਨਾ ਚਾਹੀਦਾ ਹੈ? ਇਹੋ ਕਰੋ ਕਿ ਮੈਨੂੰ ਭੇਜੋ ਸਤਿਗੁਰ ਜੀ ਦੇ ਪਾਸ, ਨਾਲ ਭੇਜੋ ਕੀਮਤੀ ਕੁਝ ਵਸਤੂਆਂ। ਮੈਂ ਉਹਨਾਂ ਵਸਤੂਆਂ ਨੂੰ ਭੇਟਾ ਕਰਕੇ ਫਿਰ ਮੇਲ ਮਿਲਾਪ ਵਾਸਤੇ ਬੇਨਤੀ ਕਰਾਂਗਾ। ਵਜ਼ੀਰ ਦਾ ਉੱਤਰ ਸੀ, ਚੰਗਾ, ਜੋ ਮੁਨਾਸਬ ਸਮਝੋ ਸੋ ਲੈ ਜਾਵੋ ਤੇ ਮੇਲ ਦਾ ਰਾਹ ਲੱਭੋ। ਦੇਖੋ, ਅਸਾਂ ਦੀ ਨਿਰਾਦਰੀ ਵੀ ਨਾ ਹੋਵੇ। ਭੀਮ ਚੰਦ ਦਾ ਉੱਤਰ ਸੀ, ਉਹ ਤਾਂ ਨਿਰਵੈਰ ਲੋਕ ਹਨ, ਕਿਸੇ ਨਾਲ ਵੈਰ ਨਹੀਂ ਰੱਖਦੇ। ਤੁਸਾਂ ਦੀ ਕੋਈ ਨਿਰਾਦਰੀ ਨਹੀਂ ਹੋਵੇਗੀ, ਕੋਈ ਚਿੰਤਾ ਨਾ ਕਰੋ, ਸਾਰੇ ਮਾਮਲੇ ਠੀਕ ਹੋ ਜਾਣਗੇ। ਇਹ ਪੱਕੀ ਸਲਾਹ ਹੋ ਗਈ ਕਿ ਸਤਿਗੁਰ ਜੀ ਨਾਲ ਸਮਝੌਤਾ ਕੀਤਾ ਜਾਵੇ। 2 ਦਿਨ ਤਿਆਰੀ ਵਿੱਚ ਲੱਗੇ। ਬਹੁਤ ਸਾਰੀਆਂ ਵਸਤੂਆਂ ਲਈਆਂ ਸਤਿਗੁਰ ਜੀ ਦੀ ਭੇਟਾ ਕਰਨ ਵਾਸਤੇ ਅਤੇ 20 ਸਵਾਰ ਨਾਲ ਜਾਣ ਵਾਸਤੇ ਤਿਆਰ ਕੀਤੇ। ਰਾਜਾ ਭੀਮ ਚੰਦ ਦੀ ਰਾਣੀ ਨੂੰ ਪਤਾ ਲੱਗਾ ਕਿ ਬਿਸ਼ਨ ਚੰਦ ਸਤਿਗੁਰ ਜੀ ਪਾਸ ਜਾ ਰਿਹਾ ਹੈ, ਤਾਂ ਰਾਣੀ ਨੇ ਬਿਸ਼ਨ ਚੰਦ ਨੂੰ ਕੋਲ ਸੱਦ ਕੇ ਆਖਿਆ, ਦੇਖੋ ਜੀ, ਜਿਵੇਂ ਹੋਵੇ ਸਤਿਗੁਰ ਜੀ ਨਾਲ ਸਮਝੌਤਾ ਕਰ ਦੇਣਾ। ਮੇਰੇ ਵੱਲੋਂ ਵੀ ਬੇਨਤੀ ਕਰਨੀ, ਅਸੀਂ ਉਹਨਾਂ ਦੇ ਸੇਵਕ ਹਾਂ, ਭਗਵਾਨ ਮਿਹਰ ਕਰੇ। ਬਿਸ਼ਨ ਚੰਦ ਤੁਰ ਪਿਆ। ਇੱਕ ਮੰਜ਼ਲ ਵਿੱਚ ਅਨੰਦਪੁਰ ਪੁੱਜਾ ਤੇ ਨੰਦ ਚੰਦ ਜੀ ਨੂੰ ਮਿਲਿਆ। ਮਹਿਮਾਨਖਾਨੇ ਵਿੱਚ ਡੇਰੇ ਲਾਏ। ਨੰਦ ਚੰਦ ਜੀ ਨਾਲ ਸਲਾਹ ਕਰਕੇ ਸਤਿਗੁਰ ਜੀ ਦੇ ਦਰਸ਼ਨ ਕਰਨ ਦੀ ਵਿਉਂਤ ਮਿਥੀ। ਮਾਮੇ ਕਿਰਪਾਲ ਚੰਦ ਜੀ ਤੇ ਨੰਦ ਚੰਦ ਜੀ ਨੇ ਮਹਿਮਾਨ ਨਵਾਜ਼ੀ ਕਰਨ ਵਿੱਚ ਕੋਈ ਕਸਰ ਨਾ ਛੱਡੀ। ਚੰਗਾ ਸਤਿਕਾਰ ਕੀਤਾ, ਪਰ ਗੱਲਾਂ ਖਰੀਆਂ ਖਰੀਆਂ ਆਖੀਆਂ। ਪਹਿਲਾਂ ਲੜਾਈ ਦੀ ਜ਼ਿੰਮੇਵਾਰੀ ਰਾਜਾ ਭੀਮ ਚੰਦ ਉੱਤੇ ਸੁੱਟੀ। ਨਾਲ ਹੀ ਦੱਸਿਆ ਕਿ ਦੱਸੋ, ਐਨੇ ਆਦਮੀਆਂ ਨੂੰ ਸ਼ਹੀਦ ਕਰਾ ਕੇ, ਘੋੜਿਆਂ ਨੂੰ ਮਰਵਾ ਕੇ ਤੇ ਵੈਰ ਪਵਾ ਕੇ ਕੀ ਖੱਟਿਆ? ਰਾਜੇ ਹੰਕਾਰ ਵਿੱਚ ਆ ਕੇ ਸੋਚਦੇ ਨਹੀਂ, ਉਹਨਾਂ ਨੂੰ ਰਾਜ ਬਲ ਦਾ ਅਭਿਮਾਨ ਮਾਰ ਜਾਂਦਾ ਹੈ। ਜਿਵੇਂ ਬਾਲੀ ਨੂੰ ਅਭਿਮਾਨ ਸੀ, ਰਾਵਣ ਨੂੰ ਵੀ ਸੀ, ਪਰ ਇਹ ਨਹੀਂ ਸੋਚਦੇ ਕਿ ਕਾਲ ਮਹਾਬਲੀ ਸਭ ਦੇ ਸਿਰ ਤੇ ਹੈ ਅਤੇ ਸੱਚੇ ਆਦਮੀ ਦੀ ਸਦਾ ਜੈ ਹੁੰਦੀ ਹੈ। ਝੂਠੇ ਤੇ ਪਾਪੀ ਦਾ ਇੱਥੇ ਵੀ ਮੂੰਹ ਕਾਲਾ ਹੁੰਦਾ ਹੈ ਤੇ ਦਰਗਾਹੇ ਵੀ। ਹੁਣ ਰਹਿ ਗਈ ਗੱਲ ਸਿੱਖਾਂ ਦੇ ਬਾਲਣ, ਘਾਹ ਤੇ ਅੰਨ ਆਦਿਕ ਲਿਆਉਣ ਦੀ। ਆਖਰ ਇਹ ਚੀਜ਼ਾਂ ਗੁਆਂਢੋਂ ਵੀ ਲੈਣੀਆਂ ਹਨ।
ਸਿੱਖ ਸੇਵਕਾਂ ਨੂੰ ਆਖਿਆ ਜਾਵੇਗਾ ਕਿ ਉਹ ਧੱਕੇ ਨਾਲ ਕਿਸੇ ਕੋਲੋਂ ਕੋਈ ਵਸਤੂ ਨਾ ਲਿਆਉਣ, ਦਾਮ ਦੇਣ ਤੇ ਵਸਤੂ ਲਿਆਉਣ, ਫਿਰ ਤਾਂ ਕੋਈ ਝਗੜੇ ਵਾਲੀ ਗੱਲ ਹੀ ਨਹੀਂ ਰਹੀ। ਬਾਕੀ ਰਣਜੀਤ ਨਗਾਰਾ ਵੱਜੇਗਾ, ਇਹ ਨਹੀਂ ਰੁਕ ਸਕਦਾ। ਇਹ ਧਰਮ ਦੀ ਪਾਤਸ਼ਾਹੀ ਦੀ ਨਿਸ਼ਾਨੀ ਹੈ। ਬਿਸ਼ਨ ਚੰਦ ਪਹਿਲਾਂ ਹੀ ਗੁਰੂ ਘਰ ਦਾ ਸ਼ਰਧਾਲੂ ਸੀ। ਉਹ ਤਾਂ ਚਾਹੁੰਦਾ ਸੀ ਕਿ ਕਿਵੇਂ ਨਾ ਕਿਵੇਂ ਰਾਜਾ ਭੀਮ ਚੰਦ ਦੀ ਗੁਰੂ ਘਰ ਨਾਲ ਬਣੀ ਰਹੇ। ਉਸਨੇ ਝਟਪਟ ਸਾਰੀਆਂ ਗੱਲਾਂ ਦੀ ਹਾਂ ਕਰਦਿਆਂ ਹੋਇਆਂ ਬੇਨਤੀ ਕੀਤੀ, ਸਤਿਗੁਰ ਜੀ ਸਿਰਫ ਰਾਜੇ ਭੀਮ ਚੰਦ ਨੂੰ ਮਿਲਣ ਦੀ ਆਗਿਆ ਬਖਸ਼ਣ, ਸਭ ਗੱਲਾਂ ਵਿੱਚੇ ਆ ਜਾਣਗੀਆਂ। ਰਾਣੀ ਵੀ ਸਮਝੌਤੇ ਵਾਸਤੇ ਤਰਲੋ ਮੱਛੀ ਹੋ ਰਹੀ ਹੈ। ਸ਼ਾਮ ਦੇ ਦੀਵਾਨ ਵਿੱਚ ਬਿਸ਼ਨ ਚੰਦ ਸਤਿਗੁਰ ਜੀ ਦੇ ਦਰਬਾਰ ਵਿੱਚ ਹਾਜ਼ਰ ਹੋਇਆ। ਗਲ ਵਿੱਚ ਪੱਲਾ ਤੇ ਹੱਥ ਜੁੜੇ ਹੋਏ ਸਨ। ਮੱਥਾ ਚਰਨਾਂ ਤੇ ਰੱਖ ਕੇ ਨਮਸਕਾਰ ਕੀਤੀ ਤੇ ਬੇਨਤੀ ਕੀਤੀ, ਹੇ ਦਿਆਲੂ ਕਿਰਪਾਲੂ ਮਿਹਰਬਾਨ, ਅਸਾਂ ਗਰੀਬਾਂ ਉੱਤੇ ਦਇਆ ਕਰਨੀ। ਮੈਂ ਰਾਜੇ ਭੀਮ ਚੰਦ ਦਾ ਰਾਜਦੂਤ ਹਾਂ, ਉਸ ਦਾ ਭੇਜਿਆ ਹੋਇਆ ਹਾਜ਼ਰ ਹੋਇਆ ਹਾਂ। ਪਿਛਲੀਆਂ ਭੁੱਲਾਂ ਬਖਸ਼ਾਉਣਾ ਚਾਹੁੰਦਾ ਹਾਂ। ਰਾਜੇ ਕੋਲੋਂ ਭੁੱਲ ਹੋਈ ਸੀ, ਅਗਿਆਨਤਾ ਦਾ ਪਰਦਾ ਅੱਖਾਂ ਅੱਗੇ ਸੀ। ਹਿਰਦੇ ਉੱਤੇ ਜਨਮ ਮਰਨ ਦੀ ਮੈਲ ਹੈ ਤੇ ਮਨ ਬੱਜਰ ਸਮਾਨ ਹੈ। ਰਾਜ ਅਭਿਮਾਨ ਦੀ ਵੀ ਪਾਣ ਚੜ੍ਹੀ ਹੋਈ ਸੀ, ਇਸ ਕਰਕੇ ਭੁੱਲ ਹੋ ਗਈ। ਹੁਣ ਕੁਝ ਗਿਆਨ ਹੋਇਆ ਹੈ, ਰੌਸ਼ਨੀ ਨਜ਼ਰ ਪਈ ਹੈ। ਅਨੁਭਵ ਹੋਇਆ ਹੈ ਕਿ ਪਰਮਾਤਮਾ ਦੇ ਘਰ ਨਾਲ ਈਰਖਾ ਕਰਕੇ ਕੁਝ ਨਹੀਂ ਖੱਟਿਆ ਜਾ ਸਕਦਾ। ਸਤਿਗੁਰੂ ਨਾਨਕ ਦੇਵ ਜੀ ਦਾ ਘਰ ਪਰਮਾਤਮਾ ਦਾ ਘਰ ਹੈ। ਨਹੀਂ ਸੁਣਿਆ, ਨਹੀਂ ਦੇਖਿਆ, ਬਸ ਲਾਲਚ ਦਾ ਸ਼ਿਕਾਰ ਹੋ ਕੇ ਮਹਾ ਨਰਾਦਰੀ ਕਰਵਾਈ। ਹੁਣ ਆਪ ਦੇ ਚਰਨਾਂ ਵਿੱਚ ਹਾਜ਼ਰ ਹੋਇਆ ਹਾਂ। ਰਾਜਾ ਭੀਮ ਚੰਦ ਜੀ ਆਪ ਦੇ ਦਰਸ਼ਨ ਕਰਨਾ ਚਾਹੁੰਦੇ ਹਨ। ਸਤਿਗੁਰ ਜੀ ਦਾ ਘਰ ਨਿਰਵੈਰਾਂ ਦਾ ਘਰ ਹੈ। ਜੋ ਆਵੇ ਸੋ ਰਾਜੀ ਜਾਵੇ। ਜੋ ਉਹ ਆਉਣਾ ਚਾਹੁੰਦੇ ਹਨ ਤਾਂ ਜ਼ਰੂਰ ਆਉਣ। ਹਰ ਜੀਵ ਨੇ ਆਪਣੇ ਕਰਮ ਦਾ ਬੀਜਿਆ ਵੱਢਣਾ ਹੈ। ਜੈਸਾ ਕੋਈ ਕਰਮ ਕਰਦਾ ਹੈ, ਵੈਸਾ ਫਲ ਪਾਉਂਦਾ ਹੈ। ਸਰੋਵਰ ਕਿਨਾਰੇ ਹੰਸ ਤੇ ਬਗਲਾ ਹੁੰਦੇ ਹਨ। ਰੰਗ ਦੋਹਾਂ ਦਾ ਚਿੱਟਾ ਹੁੰਦਾ ਹੈ, ਪਰ ਹੰਸ ਮੋਤੀ ਚੁਗਦਾ ਹੈ ਤੇ ਬਗਲਾ ਮੱਛੀਆਂ ਡੱਡੀਆਂ ਖਾਂਦਾ ਹੈ। ਇਸੇ ਤਰ੍ਹਾਂ ਮਨੁੱਖ ਕਰਦੇ ਹਨ। ਕੋਈ ਸਤ ਸੰਗਤ ਵਿੱਚੋਂ ਨਾਮ ਬਾਣੀ ਦੇ ਮੋਤੀ ਚੁਗਦੇ ਹਨ ਤੇ ਕੋਈ ਲਾਲਚ ਵਿੱਚ ਆ ਕੇ ਪਰਾਏ ਧਨ ਤੇ ਰੂਪ ਤੇ ਅੱਖ ਰੱਖ ਕੇ ਆਪਣੇ ਆਪ ਦਾ ਨਾਸ਼ ਕਰਦੇ ਹਨ। ਆਪਣੇ ਰਾਜੇ ਨੂੰ ਆਖੋ ਜੀ ਸੱਦ ਕੇ ਆਉਣ। ਬਿਸ਼ਨ ਚੰਦ ਪ੍ਰਸੰਨ ਹੋ ਗਿਆ। ਉਸ ਨੇ ਉਸੇ ਵੇਲੇ ਸਤਿਗੁਰ ਜੀ ਦੇ ਚਰਨਾਂ ਉੱਤੇ ਨਮਸਕਾਰ ਕੀਤੀ ਤੇ ਆਖਿਆ, ਲਓ ਜੀ, ਮੈਂ ਹੁਣ ਜਾਂਦਾ ਹਾਂ ਤੇ ਰਾਜੇ ਭੀਮ ਚੰਦ ਜੀ ਨੂੰ ਨਾਲ ਲੈ ਕੇ ਆਉਂਦਾ ਹਾਂ। ਉਹ ਅੱਜ ਤੋਂ ਆਪ ਦੇ ਚਰਨਾਂ ਦਾ ਸੇਵਕ ਬਣਿਆ ਰਹੇਗਾ। ਜੋ ਆਖੋਗੇ ਕਰੇਗਾ ਅਤੇ ਜਿਵੇਂ ਰੱਖੋਗੇ ਰਹੇਗਾ।
ਆਸ ਤਾਂ ਕੋਈ ਨਹੀਂ, ਉਹ ਗੁਰੂ ਘਰ ਦਾ ਸੇਵਕ ਬਣਿਆ ਰਹੇ। ਅਗਲੇ ਅਕਾਲ ਪੁਰਖ ਦੀ ਇੱਛਾ। ਤੁਸੀਂ ਹਿੰਮਤ ਕਰਕੇ ਦੇਖ ਲਵੋ, ਮਾਮੇ ਕਿਰਪਾਲ ਚੰਦ ਜੀ ਨੇ ਕਿਹਾ। ਖੈਰ, ਬਿਸ਼ਨ ਦਾਸ ਵਾਪਸ ਕਹਿਲੂਰ ਪਹੁੰਚ ਗਿਆ। ਉਸ ਨੇ ਜਾ ਕੇ ਸਾਰਾ ਹਾਲ ਰਾਣੀ ਤੇ ਰਾਜੇ ਨੂੰ ਦੱਸ ਦਿੱਤਾ। ਰਾਣੀ ਸੁਣ ਕੇ ਬਹੁਤ ਪ੍ਰਸੰਨ ਹੋਈ। ਉਸ ਨੇ ਕਿਹਾ, ਮੇਰੇ ਧੰਨ ਭਾਗ ਜੋ ਭਗਵਾਨ ਰੂਪ ਸਤਿਗੁਰ ਜੀ ਨੇ ਬੇਨਤੀ ਪ੍ਰਵਾਨ ਕਰ ਲਈ ਹੈ। ਹੁਣ ਮੇਰਾ ਪਰਿਵਾਰ ਸੁਖੀ ਵਸੇਗਾ। ਮੈਂ ਘੋਲੀ ਵਾਰੀ, ਮੇਰੇ ਸੁੱਤੇ ਭਾਗ ਜਾਗ ਪਏ। ਮੈਂ ਖੁਸ਼ੀਆਂ ਕਰਾਂ, ਮੈਂ ਮੰਗਲਾਚਾਰ ਗਾਵਾਂ। ਜਗਤ ਦੇ ਰਾਖੇ ਨੇ ਦਰਸ਼ਨਾਂ ਦੀ ਪ੍ਰਵਾਨਗੀ ਦੇ ਦਿੱਤੀ। ਰਾਜੇ ਭੀਮ ਚੰਦ ਨੇ ਜਦੋਂ ਸੁਣਿਆ, ਉਹ ਪ੍ਰਸੰਨ ਨਹੀਂ ਸਗੋਂ ਗੰਭੀਰ ਹੋ ਗਿਆ। ਉਹ ਸੋਚਾਂ ਵਿੱਚ ਡੁੱਬ ਗਿਆ। ਉਹ ਸੋਚਦਾ ਸੀ ਕਿ ਮੇਰਾ ਮਨ ਮੰਨਦਾ ਹੈ ਕਿ ਮੈਂ ਉਹਨਾਂ ਸਤਿਗੁਰ ਦਾ ਹੁਕਮ ਮੰਨ ਸਕਾਂ, ਕਿ ਗੁਰੂ ਘਰ ਦੇ ਵਿਰੁੱਧ ਨਹੀਂ ਹੋਵਾਂਗਾ। ਮੈਂ ਯੁੱਧ ਲੜਿਆ ਹੈ, ਇਹ ਗੁਰੂ ਕੱਲ੍ਹ ਨੂੰ ਜੇ ਮੁਗਲ ਪਾਤਸ਼ਾਹ ਦੇ ਵਿਰੁੱਧ ਹੋ ਗਿਆ ਤਾਂ ਮੈਂ ਬਾਦਸ਼ਾਹ ਦੇ ਵਿਰੁੱਧ ਨਹੀਂ ਹੋ ਸਕਾਂਗਾ। ਇੱਕ ਸਾਧੂ ਦੇ ਅੱਗੇ ਰਾਜਾ ਸਿਰ ਨਿਵਾਵੇ, ਇਹ ਨਹੀਂ ਹੋ ਸਕਦਾ। ਮੈਂ ਨਹੀਂ ਅਨੰਦਪੁਰ ਜਾਣਾ। ਉਹ ਹਿੰਦੂ ਮੰਦਰਾਂ ਦੇ ਵਿਰੁੱਧ ਹੈ, ਦੇਵੀ ਦੇਵਤਿਆਂ ਦੀ ਪੂਜਾ ਨਹੀਂ ਕਰਦਾ। ਮੈਂ ਹਿੰਦੂ ਧਰਮ ਨੂੰ ਕਿਵੇਂ ਤਿਆਗ ਦੇਵਾਂ? ਮੇਰਾ ਮਨ ਨਹੀਂ ਮੰਨਦਾ, ਮੈਂ ਨਹੀਂ ਜਾਣਾ। ਮੈਂ ਮੁਕਾਬਲਾ ਕਰਾਂਗਾ। ਮੇਰੀ ਪਰਜਾ ਨੂੰ ਸਤਾਵੇਗਾ, ਉਸ ਨੂੰ ਸਜ਼ਾ ਦੇਵਾਂਗਾ। ਵਜ਼ੀਰ ਬੇਸਮਝ ਹੈ, ਐਵੇਂ ਦੰਦੀਆਂ ਵਿਲਕਦਾ ਫਿਰਦਾ ਹੈ। ਮੈਂ ਰਾਜਾ ਹਾਂ। ਰਾਜਾ ਕੋਈ ਕੰਗਾਲ ਨਹੀਂ ਜੋ ਇੱਕ ਸਾਧੂ ਦੇ ਅੱਗੇ ਜਾ ਕੇ ਹੱਥ ਅੱਡੇ, ਜ਼ਬਾਨੋਂ ਕਹੇ, ਬਖਸ਼ੋ ਜੀ, ਮੈਂ ਆਪ ਦਾ ਸੇਵਕ ਹਾਂ। ਇਉਂ ਉਸ ਦੇ ਪਾਪੀ ਮਨ ਨੇ ਸੋਚਿਆ। ਕੁਦਰਤ ਉਸ ਨੂੰ ਚੰਗਾ ਨਹੀਂ ਸੀ ਬਣਨ ਦਿੰਦੀ। ਉਹ ਚਾਹੁੰਦੀ ਸੀ ਕਿ ਉਹ ਐਸਾ ਹੀ ਰਹੇ, ਨਰਕਾਂ ਦਾ ਕੀੜਾ ਬਣੇ। ਨੇਕ ਪੁਰਖਾਂ ਦੀ ਸੰਗਤ ਭਾਗਾਂ ਵਾਲੇ ਜੀਵਾਂ ਨੂੰ ਪ੍ਰਾਪਤ ਹੁੰਦੀ ਹੈ, ਮੰਦਭਾਗੇ ਵਾਂਝੇ ਰਹਿੰਦੇ ਹਨ। ਉਸ ਨੇ ਇਹੋ ਮਾੜੇ ਤੇ ਈਰਖਾ ਵਾਲੇ ਵਿਚਾਰ ਆਪਣੇ ਰਾਣੀ ਤੇ ਵਜ਼ੀਰਾਂ ਅੱਗੇ ਪ੍ਰਗਟ ਕਰ ਦਿੱਤੇ। ਵਜ਼ੀਰ ਸੁਣ ਕੇ ਗੁੰਮ ਹੋ ਗਿਆ ਤੇ ਰਾਣੀ ਹੈਰਾਨ ਹੋ ਕੇ ਡੋਬ ਖਾਣ ਲੱਗ ਗਈ। ਉਸ ਨੇ ਰਾਜੇ ਨੂੰ ਆਪਣੇ ਮਹਿਲ ਵਿੱਚ ਸੱਦਿਆ। ਉਸ ਦੇ ਪੈਰੀਂ ਪਈ, ਪੈਰਾਂ ਨੂੰ ਫੜ ਕੇ ਹੰਝੂਆਂ ਨਾਲ ਧੋਣ ਲੱਗੀ। ਉਸ ਨੇ ਰੋ ਰੋ ਕੇ ਬੇਨਤੀ ਕੀਤੀ, ਹੇ ਰਾਜਨ, ਮੈਂ ਸਪੁੱਤਰੀ ਤੇ ਸੁਹਾਗਣ ਰਹਿਣਾ ਚਾਹੁੰਦੀ ਹਾਂ। ਸਾਧੂਆਂ, ਸੰਤਾਂ ਤੇ ਭਗਵਾਨ ਦੇ ਪ੍ਰੇਮੀਆਂ ਨਾਲ ਲੜਨਾ ਨਹੀਂ ਚਾਹੀਦਾ। ਇਹਨਾਂ ਦੇ ਬਚਨ ਅਟਲ ਹੁੰਦੇ ਹਨ। ਸੁੱਖੀ ਸਾਂਦੀ ਮੈਂ ਪੁੱਤਰਾਂ ਨੂੰ ਪਾਲਿਆ, ਜਵਾਨ ਕੀਤਾ ਤੇ ਵਿਆਹਿਆ ਹੈ। ਅੱਜ ਮੈਂ ਕਿਵੇਂ ਭਗਵਾਨ ਦਾ ਸਰਾਪ ਨਾਲ ਆਪਣੇ ਸਰਬੰਸ ਦਾ ਨਾਸ ਕਰ ਲਵਾਂ? ਕਦੀ ਹੰਕਾਰ ਨਹੀਂ ਕਰਨਾ ਚਾਹੀਦਾ। ਹੰਕਾਰ ਦਾ ਸਿਰ ਨੀਵਾਂ ਹੁੰਦਾ ਹੈ।
ਰਾਵਣ ਨੇ ਸ਼੍ਰੀ ਰਾਮ ਚੰਦਰ ਜੀ ਨਾਲ ਧੋਖਾ ਕਰਕੇ ਸੋਨੇ ਦੀ ਲੰਕਾ ਲੁੱਟ ਲਈ ਸੀ। ਕੰਸ ਨੇ ਸ਼੍ਰੀ ਕ੍ਰਿਸ਼ਨ ਜੀ ਨਾਲ ਵੈਰ ਕਰਕੇ ਕੀ ਖੱਟਿਆ? ਰਤਾ ਦੱਸੋ ਨਾ, ਅੱਗੇ ਆਕੜ ਕੇ ਦੇਖ ਲਿਆ ਜੇ। ਆਪਣੀ ਜਾਨ ਮਸਾਂ ਬਚਾ ਕੇ ਆਏ। ਚੰਗੇ ਸੈਨਿਕ ਮਰਵਾ ਲਏ, ਸਮਾਨ ਸਾਰਾ ਰਣ ਭੂਮੀ ਵਿੱਚ ਛੱਡ ਕੇ ਨੱਸ ਆਏ। ਕੀ ਇਹੋ ਬਹਾਦਰੀ ਤੁਸਾਂ ਕੋਲ ਹੈ, ਜਿਸ ਆਸਰੇ ਅਭਿਮਾਨ ਕਰਦੇ ਹੋ? ਭਗਵਾਨ ਦੇ ਚਰਨੀਂ ਲੱਗੋ, ਦੋਵੇਂ ਹੱਥ ਜੋੜ ਕੇ ਡੰਡਉਤ ਪ੍ਰਣਾਮ ਕਰੋ, ਭੁੱਲਾਂ ਦੀ ਖਿਮਾ ਮੰਗੋ, ਨਹੀਂ ਤਾਂ ਮੈਂ ਤੱਤੀ ਮਰ ਜਾਵਾਂਗੀ। ਇਹ ਆਖ ਕੇ ਰਾਣੀ ਭੁੱਬੀਂ ਰੋਣ ਲੱਗੀ। ਆਖਰ ਰਾਣੀ ਦੇ ਰੋਣੇ ਨੇ ਰਾਜੇ ਭੀਮ ਚੰਦ ਦੇ ਪੱਥਰ ਦਿਲ ਨੂੰ ਰਾਸ ਲੈ ਹੀ ਆਂਦਾ। ਰਾਜਾ ਮੰਨ ਗਿਆ ਕਿ ਉਹ ਅਨੰਦਪੁਰ ਚੱਲਦਾ ਹੈ, ਪਰ ਇਕੱਲਾ ਨਹੀਂ, ਸਗੋਂ ਨਾਲ ਹੋਰ ਰਾਜਿਆਂ ਨੂੰ ਵੀ ਲੈ ਜਾਂਦਾ ਹੈ। ਭਲਕੇ ਉਹ ਮੈਨੂੰ ਇਹ ਨਾ ਕਹਿਣ ਕਿ ਮੈਂ ਵੈਰੀ ਕੋਲੋਂ ਖਿਮਾ ਮੰਗ ਆਇਆ ਹਾਂ। ਉਹਨਾਂ ਨੂੰ ਵੀ ਨਾਲ ਕਾਣਿਆ ਕਰਾਂਗਾ। ਕਰੋ ਤਿਆਰੀ, ਜਾਓ ਤਿਆਰੀ ਕਰੋ।